ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿਕਾਸ ਲਈ ਕਾਂਗਰਸ ਦੇ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰੇਗੀ। ਇਹ ਕਹਿਣਾ ਹੈ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ। ਅਕਾਲੀ ਦਲ ਮੁਤਾਬਕ ਜੇਕਰ ਕਾਂਗਰਸ ਨੇ ਪੰਜਾਬ ਦੇ ਹਿੱਤਾਂ ਨੂੰ ਨਜ਼ਰਅੰਦਾਜ਼ ਕੀਤਾ ਤਾਂ ਮੁੱਦਾ ਜ਼ੋਰਾਂ ਸ਼ੋਰਾਂ ਨਾਲ ਜਨਤਾ ਦਰਬਾਰ 'ਚ ਚੁੱਕਿਆ ਜਾਵੇਗਾ। ਪ੍ਰਕਾਸ਼ ਸਿੰਘ ਬਾਦਲ ਮੁਕਤਸਰ 'ਚ ਅਤੇ ਸੁਖਬੀਰ ਸਿੰਘ ਬਾਦਲ ਮੌੜ ਮੰਡੀ 'ਚ ਅਕਾਲੀ ਵਰਕਰਾਂ ਨੂੰ ਮਿਲਣ ਲਈ ਪਹੁੰਚੇ ਹੋਏ ਸਨ।
ਦੇਖੋ, ਜੋ ਵੀ ਪੰਜਾਬ ਨਾਲ ਜ਼ਿਆਦਤੀ ਹੋਏਗੀ, ਉਹਦੇ ਖਿਲਾਫ ਕੋਈ ਵੀ ਕੰਮ ਹੋਏਗਾ, ਅਸੀਂ ਲੜਾਂਗੇ। ਲੇਕਿਨ ਜੇ ਕੋਈ ਇੱਕ ਚੰਗਾ ਕੰਮ ਕਰਨਗੇ, ਅਸੀਂ ਉਹਨੂੰ ਉਹਦੀ ਮਦਦ ਵੀ ਕਰਾਂਗੇ। ਸਾਨੂੰ ਜ਼ਾਤੀ ਕਿਸੇ ਨਾਲ ਝਗੜਾ ਨਹੀਂ, ਸਾਨੂੰ ਤਾਂ ਪੰਜਾਬ ਦਾ ਹਿੱਤ ਹੈ ਤੇ ਦੇਸ਼ ਦਾ।
ਹੁਣ ਉਹਨਾਂ ਦੀ ਜ਼ਿੰਮੇਵਾਰੀ ਹੈ ਕੰਮ ਕਰਨ ਦੀ, ਸੋ ਮਿਹਨਤ ਕਰਨ, ਪੰਜਾਬ ਨੂੰ ਅੱਗੇ ਤਰੱਕੀ ਲਿਆਉਣ, ਚੰਗੀ ਗੱਲ ਹੈ ਕਿ ਆਈ। ਅਸੀਂ ਜੇ ਕੋਈ ਚੰਗਾ ਕੰਮ ਕਰਨਗੇ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਜੇ ਕੋਈ ਪੰਜਾਬ ਨਾਲ ਕੋਈ ਗਲਤ ਕੰਮ ਕਰਨਗੇ, ਅਸੀਂ ਉਹਨਾਂ ਦਾ ਅਪੋਜ਼ ਕਰਾਂਗੇ।
ਪ੍ਰਕਾਸ਼ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਜਾਂਚ ਕਰਵਾ ਲਈ ਜਾਵੇ, ਆਖਿਰ 'ਚ ਉਹ ਪਾਕ ਸਾਫ਼ ਹੀ ਨਿਕਲਣਗੇ। ਮੁਕਤਸਰ ਤੋਂ ਤਰਸੇਮ ਢੁੱਡੀ, ਮੌੜ ਮੰਡੀ ਤੋਂ ਮਨੀਸ਼ ਗਰਗ, Jagbani ਟੀਵੀ।